ਹੈਲੋ, ਹਾਂਜੀ, ਕੀ ਹਾਲ ਚਾਲ ਆ ਵੀਰ? ਅੱਜ ਲੋਕਲ ਗੇੜਾ ਪੈ ਗਿਆ, ਚਾਰ ਦਿਨਾਂ ਬਾਅਦ ਗੇੜਾ ਪਿਆ ਅੱਜ। ਇੰਨਾ ਕੰਮ ਡਾਊਨ ਹੋਇਆ ਨਾ, ਮੰਦਾ ਵਾ, ਚਾਰ ਦਿਨਾਂ ਬਾਅਦ ਗੇੜਾ ਪਿਆ ਅੱਜ। ਦੇਖਦੇ ਆ, ਮਸ਼ੀਨਾਂ ਭਰਨੀਆਂ ਨੇ ਆਪਣੇ ਕਣੇਚ ਤੋਂ ਗਾਹਾਂ ਅਤਰਸਰ ਗੁਰਦੁਆਰੇ ਕੋਲੇ ਸਪੋਰਟ ਕਿੰਗ ਤੋਂ। ਚਲੋ ਦੇਖਦੇ ਆ ਬਾਕੀ ਕੀ ਬਣਦਾ, ਉੱਥੇ ਜਾ ਕੇ ਦੇਖਦੇ ਆ। ਪਹਿਲਾਂ ਤੇਲ ਪਵਾ ਲਈਏ ਪੰਪ ਤੇ ਜਾ ਕੇ। ਬਹੁਤ ਗਰਮੀ ਆ ਬਈ ਵੀਰ, ਬਹੁਤ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ। ਲੋਕਲ ਗੇੜਾ ਭਰਨ ਚੱਲਿਆ, ਬੜੀ ਗੱਡੀ ਦਾ ਪਵਾਇਆ ਗਿਆਰਾਂ ਸੌ, ਨੌ ਸੌ ਨੌ ਤਾਂ ਘਰੇ ਖੜੀ ਆ। ਚਲੋ ਦੇਖਦੇ ਆ ਗਾਹਾਂ ਪੰਪ ਤੇ ਤੇਲ ਪਵਾ ਲਈਏ। ਬਹੁਤ ਚਿਰ ਬਾਅਦ ਬਲੌਗ ਸ਼ੂਟ ਕਰਨ ਲੱਗਿਆ ਅੱਜ, ਤਿੰਨ ਚਾਰ ਦਿਨ ਹੋ ਗਏ ਬਲੌਗ ਸ਼ੂਟ ਕਰਿਆ ਹੀ ਨਹੀਂ, ਕੁਛ ਵੀ ਨਹੀਂ ਕਰਿਆ। ਚਲੋ ਮੇਰਾ ਵੀਰ, ਗਾਹਾਂ ਵਾਲੇ ਜਿਹੜੇ ਪੁਰਾਣੇ ਬਲੌਗ ਉਹਨਾਂ ਨੂੰ ਸਪੋਰਟ ਕਰੋ ਮਾੜਾ ਜਿਹਾ, ਥੋੜ੍ਹੇ ਜਿਹੇ ਵਿਊ ਵਧਣ ਉਹਦੇ ਥੋੜ੍ਹਾ ਜਿਹਾ, ਫਿਰ ਪਾਵਰ ਜਿਹੀ ਮਿਲਦੀ ਰਹਿੰਦੀ ਆ, ਹੌਸਲਾ ਜਿਹਾ ਵੱਧਦਾ ਰਹਿੰਦਾ। ਚਲੋ ਠੀਕ ਆ ਵੀਰ। ਮੈਂ ਕਿਹਾ ਤੇਲ ਪਾਉਣ ਨੂੰ ਰਹਿਣ ਹੀ ਦਿੰਦੇ ਆ, ਤੇਲ ਭਰ ਕੇ ਆ ਕੇ ਪਾਵਾਂਗੇ ਯਾਰ। ਦੇਖਦੇ ਆ, ਗੱਡੀ ਭਰ ਲਿਆਉਂਦੇ ਆ। ਜਾਣਾ ਤਾਂ ਉੱਧਰ ਨੂੰ ਹੀ ਖਾਲੀ ਕਰਨਾ ਮੱਛੂ ਬਣੇ ਕੰਨੀ, ਠੀਕ ਆ। ਉਹਦੇ ਨਾਲੋਂ ਵਧੀਆ ਵਾ ਜਾਣ ਲੱਗੇ ਪਵਾ ਜਾਂਗੇ, ਜ਼ਰੂਰੀ ਲੀਟਰ ਡੇਢ ਲੀਟਰ ਫੂਕਵਾਉਣਾ ਤੇਲ ਪਾਉਣ ਦੇ। ਜਾਂਦੇ ਹੋਏ ਤੇਲ ਪਵਾ ਜਾਂਗੇ, ਚਾਹੇ ਅੱਜ ਖਾਲੀ ਹੋਵੇ ਚਾਹੇ ਕੱਲ੍ਹ ਨੂੰ ਖਾਲੀ ਹੋਵੇ, ਜਾਂਦੇ ਹੋਏ ਤੇਲ ਪਵਾ ਜਾਂਗੇ। ਹਾਂ, ਆਹ ਆ ਗਈ ਆਪਣੀ ਯੂਨੀਅਨ, ਆਹ ਆ ਗਈ ਆਪਣੀ ਯੂਨੀਅਨ। ਓਏ ਮੈਂ ਵੀ ਕੰਡਾ ਕਰਾ ਕੇ ਫੈਕਟਰੀ ਆ ਗਏ। ਮਸ਼ੀਨਾਂ ਦੇਖਦੇ ਆ, ਕਰੇਨ ਆਊਗੀ, ਲੋਡ ਕਰੂਗੀ। ਕੰਡਾ ਕੁੰਡਾ ਕਰਾ ਲਿਆ, ਬਾਕੀ ਦੇਖਦੇ ਆ ਕੀ ਬਣਦਾ, ਦੇਖਦੇ ਆ। ਚਲੋ ਲੈ ਵੀ ਚਾਹ ਪੀਣ ਆਇਆ ਸੀ, ਚਾਹ ਤਾਂ ਪੀਤੀ ਨਹੀਂ ਗਈ, ਗਰਮੀ ਬਹੁਤ ਆ। ਮੈਂ ਕਿਹਾ ਚੱਲ ਠੰਡਾ ਠੰਡਾ ਪੀ ਕੇ ਟਾਈਮ ਕੱਢ ਲੈਂਦੇ ਆ। ਹਜੇ ਤਾਂ ਮਸ਼ੀਨਾਂ ਬਾਹਰ ਕੱਢ ਰਹੇ ਆ, ਫਿਰ ਕਰੇਨ ਆਊਗੀ, ਫਿਰ ਲੋਡ ਕਰੂਗੀ। ਚਲੋ ਦੇਖਦੇ ਆ ਕਦ ਤੱਕ ਗੱਡੀ ਲੋਡ ਹੁੰਦੀ ਆ। ਇੰਨੀ ਗਰਮੀ ਦੇ ਵਿੱਚ ਤਾਂ ਔਖਾ ਬਈ ਗੱਡੀ। ਚਲੋ ਉਹ ਬਈ ਆਹ ਮਸ਼ੀਨਾਂ ਲੋਡ ਕਰਨੀਆਂ। ਟਰੱਕ ਡਾਲੇ ਤੋਂ ਬਾਹਰ ਆ, ਹਲਕੀ ਜਿਹੀ ਡਾਲੇ ਤੋਂ ਬਾਹਰ ਆ ਹਲਕੀ। ਛੇ ਆਈਆਂ ਨੇ ਨਾ ਸਾਰੀਆਂ, ਛੇ ਛੇ ਆਉਣੀਆਂ ਨੇ। ਆਹ ਹਜੇ ਗੱਡੀ ਲੋਡ ਹੋਣੀ ਆ ਹੋ ਗਈ ਟ੍ਰੇਨ।
ਪਾਇਆ ਕਰ ਵੀਡੀਓ ਬਣਾ ਕੇ।
ਹਾਂ। ਮੈਂ ਵੀ ਗੱਡੀ ਆਪਣੀ ਹੁਣ ਭਰ ਕੇ ਨਿਕਲੀ ਆ। ਫੈਕਟਰੀ ਦੇ ਵਿੱਚ ਕੈਮਰਾ ਘੱਟ ਵੱਧ ਹੀ ਅਲਾਉਡ ਸੀਗਾ ਯਾਰ। ਹੁਣ ਭਰ ਕੇ ਨਿਕਲੀ ਆ। ਹੁਣ ਆਪਾਂ ਹੈਗਾ ਇਸ ਟਾਈਮ ਸਾਹਨੇਵਾਲ ਵਾਲੇ ਪੁਲ ਤੇ, ਮਾਛੀਵਾੜਾ ਰੋਡ ਤੇ ਕਿਤੇ ਖਾਲੀ ਕਰਨੀ ਆ। ਕਰੇਨ ਤਾਂ ਆਈ ਖੜੀ ਆ, ਤਿੰਨ ਗੱਡੀਆਂ ਨਾਲ ਹੋਰ ਭਰੀਆਂ ਨੇ। ਆਪਾਂ ਹਜੇ ਤੇਲ ਵੀ ਪਾਉਣਾ। ਆਹ ਟਾਈਮ ਇੱਕ ਤਾਂ ਰਸ਼ ਦਾ ਟਾਈਮ ਹੋ ਜਾਂਦਾ ਨਾ ਆਹ ਟਾਈਮ। ਆਹ ਕਾਰ ਵਾਲਿਆਂ ਤੇ ਗੁੱਸਾ ਚੜਦਾ ਪਿਆ, ਕੀ ਕਰਦਾ ਕਾਰ ਵਾਲਾ ਦੇਖ ਲੈ। ਜ਼ਿਆਦਾ ਤੋਰ ਲਿਆ ਕਰੋ ਇਹਨਾਂ ਨੂੰ, ਕਾਰ ਡਰਾਈਵਰੀ ਸਿਖਾਉਣੀ ਚਾਹੀਦੀ ਆ ਪਹਿਲਾਂ ਕਾਰ ਵਾਲਿਆਂ ਨੂੰ। ਬੜੀ ਗੱਡੀ ਵਾਲਾ ਵਿਚਾਰਾ ਹਰੇਕ ਵਾਰ ਮੁੜ ਕੇ ਕਸੂਰ ਬੜੀ ਗੱਡੀ ਵਾਲਾ ਨਿਕਲ ਜਾਂਦਾ। ਚਲੋ ਠੀਕ ਆ ਵੀਰੇ, ਜਾ ਕੇ ਤੇਲ ਪਾ ਲਈਏ ਪੰਪ ਤੇ। ਕਰੇਨ ਤਾਂ ਆਈ ਖੜੀ ਆ, ਖਾਲੀ ਕਰਨ ਨੂੰ ਤਾਂ ਚਾਰ ਗੱਡੀਆਂ ਨੇ, ਘੰਟਾ ਘੰਟੇ ਲੱਗਣਾ। ਮੇਰਾ ਵੀਰ ਜਦ ਗੱਡੀ ਸਿੰਗਲ ਰੋਡ ਤੇ ਨਾ ਕੋਈ ਵੀ ਬੰਦਾ ਚਾਹੀਦਾ ਵੀ ਜਦ ਗੱਡੀ ਓਵਰਟੇਕ ਕਰੇ ਨਾ, ਸਾਹਮਣੇ ਵਾਲਾ ਵੀਰ ਨਾਲ ਬਰੋਬਰ ਵਾਲਾ ਵੀਰ ਨਾ ਮੇਰਾ ਵੀ ਰੇਸ ਤੋਂ ਪੈਰ ਚੱਕ ਲਵੇ ਵੀ ਗੱਡੀ ਓਵਰਟੇਕ ਕਰ ਜਾਵੇ। ਕਈ ਪਤਾ ਕੀ ਕਰਦੇ ਆ, ਜਦ ਗੱਡੀ ਬੰਦਾ ਪਾਸ ਕਰਨ ਲੱਗਦਾ ਨਾ ਓਵਰਟੇਕ, ਜਾਣ ਕੇ ਬਰੋਬਰ ਗੱਡੀ ਵਾਲਾ ਪੈਰ ਤੇ ਰੇਸ ਦੱਬ ਦਿੰਦਾ ਚੌੜਬਾਜੀ 'ਚ। ਪਰ ਚੌੜ ਨਹੀਂ ਹੁੰਦੀ ਵੀਰੇ, ਚੌੜ ਨਾ ਕਰਿਆ ਕਰੋ। ਗੱਡੀ ਨੂੰ ਲੰਘ ਜਾ ਕੰਧੋ ਰੇਸ ਤੋਂ ਜਾਂ ਬਰੋਬਰ ਗੱਡੀ ਹੁੰਦੀ ਆ ਨਾ, ਪੈਰ ਚੱਕ ਲਿਆ ਕਰੋ ਜਾਂ ਗੱਡੀ ਓਵਰਟੇਕ ਕਰਦੀ ਆ। ਚਲੋ ਠੀਕ ਆ, ਬਾਕੀ ਪੰਪ ਤੇ ਪਹੁੰਚਣ ਵਾਲੇ ਆ, ਤੇਲ ਪਵਾ ਕੇ ਦੇਖਦੇ ਆ ਫਿਰ ਕਦ ਖਾਲੀ ਹੁੰਦੀ ਆ। ਅੱਜ ਤਾਂ ਹਨੇਰਾ ਹੀ ਹੋ ਜਾਣਾ ਘਰੇ ਆਉਂਦਿਆਂ ਨੂੰ। ਚਲੋ ਠੀਕ ਆ ਵੀਰ।